ਕਹਿੰਦੇ ਨੇ ਇਨਸਾਨ ਵਿੱਚ ਕਰ ਗੁਜ਼ਰਨ ਦੀ ਮਨਸ਼ਾ ਹੋਵੇ ਤਾਂ ਸਭ ਕੁਝ ਕਰ ਸਕਦਾ ਹੈ। ਜਿੱਥੇ ਨੌਜਵਾਨ ਵਿਦੇਸ਼ ਵੱਲ ਭੱਜ ਰਹੇ ਨੇ, ਉੱਥੇ ਹੀ ਨਾਭਾ ਦਾ ਅਜਿਹਾ ਨੌਜਵਾਨ ਜਿਸ ਨੇ ਆਪਣੇ ਪਿੰਡ ਦੀ ਨੁਹਾਰ ਬਦਲ ਦਿੱਤੀ ਹੈ। ਪਿੰਡ ਕੰਸਾਹਾ ਖੁਰਦ ਦਾ ਨੌਜਵਾਨ ਗੁਰਨਾਮ ਸਿੰਘ ਪਿਛਲੇ ਦਿਨੀ ਅਮਰੀਕਾ ਤੋਂ ਆਇਆ ਤੇ ਗ੍ਰਾਮ ਪੰਚਾਇਤ ਨਾਲ ਮਿਲ ਕੇ ਪਿੰਡ ਦੀ ਨੁਹਾਰ ਨੂੰ ਬਦਲ ਦਿੱਤਾ ਹੈ। ਪਿੰਡ ਨੂੰ ਹਰਿਆ ਭਰਿਆ ਬਣਾਉਣ ਲਈ ਵੱਡਾ ਉਪਰਾਲਾ ਕੀਤਾ ਹੈ। ਪਿੰਡ ਦੇ ਚਾਰੇ ਪਾਸੇ ਹਰੇ ਭਰੇ ਦਰਖਤ ਲਗਾਏ ਗਏ ਨੇ। ਸੀਸੀਟੀਵੀ ਕੈਮਰਿਆਂ ਨਾਲ ਪਿੰਡ ਨੂੰ ਲੈਸ ਕਰ ਦਿੱਤਾ ਗਿਆ ਹੈ। ਪਿੰਡ ਦੇ ਲੋਕਾਂ ਅਤੇ ਪੰਚਾਇਤ ਨੇ ਇਸ ਦੀ ਪ੍ਰਸ਼ੰਸਾ ਕੀਤੀ ਹੈ ਤੇ ਕਿਹਾ ਕਿ 70 ਸਾਲਾਂ ਵਿੱਚ ਜੋ ਕੰਮ ਨਹੀਂ ਹੋਏ, ਇਸ ਨੇ 2 ਮਹੀਨਿਆਂ 'ਚ ਕਰਕੇ ਵਿਖਾ ਦਿੱਤੇ ਨੇ। ਉਹਨਾਂ ਕਿਹਾ ਕਿ ਇਹ ਆਮ ਆਦਮੀ ਪਾਰਟੀ ਵੱਲੋਂ ਸਰਬਸੰਮਤੀ ਨਾਲ ਬਣਾਇਆ ਗਿਆ ਸੀ ਸਰਪੰਚ ਤੇ ਹੁਣ ਉਹਨਾਂ ਨੂੰ ਹਰ ਸਹੂਲਤ ਮਿਲ ਰਹੀ ਹੈ। ਜਦਕਿ ਇਸ ਨੌਜਵਾਨ ਦਾ ਕਹਿਣਾ ਹੈ ਕਿ ਮੇਰਾ ਬਚਪਨ ਇਸ ਪਿੰਡ ਵਿੱਚ ਬੀਤਿਆ ਹੈ ਤੇ ਮੈਂ ਇਸ ਵਿੱਚ ਹਰ ਕੰਮ ਨੂੰ ਵੱਧ ਚੜ੍ਹ ਕੇ ਕਰਦਾ। ਕਿਸੇ ਵੀ ਕੰਮ ਦੀ ਲੋੜ ਹੋਵੇ, ਸਹਾਇਤਾ ਹੋਵੇ, ਮੈਂ ਪੂਰੇ ਮਨ ਨਾਲ ਕਰਦਾ।
ਮੈਂ ਜਦੋਂ ਗਿਆ ਸੀ, ਮੇਰੇ ਪਹਿਲੇ ਦਿਨ ਤੋਂ ਸੀ ਵੀ ਮੈਂ ਆਪਣਾ ਪਿੰਡ ਦਾ ਵਿਕਾਸ ਕਰਾਂ। ਮੇਰਾ ਬਚਪਨ ਸਾਰਾ ਇੱਥੇ ਬੀਤਿਆ ਅਤੇ ਮੈਂ ਹਰ ਕੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦਾ। ਕੋਈ ਵੀ ਕੰਮ ਦੀ ਲੋੜ ਹੋਵੇ, ਕੋਈ ਸਹਾਇਤਾ ਹੋਵੇ, ਮੈਂ ਕਰਦਾ। ਪਹਿਲੇ ਦਿਨ ਤੋਂ ਹੀ ਸੀ ਮੇਰੇ ਮਨ ਦੇ ਵਿੱਚ ਵੀ ਮੈਂ ਪਿੰਡ ਦਾ ਵਿਕਾਸ ਕਰਾਂ। ਹਾਂਜੀ, ਮੇਰਾ ਬਚਪਨ ਇੱਥੇ ਬੀਤਿਆ ਸਾਰਾ ਅਤੇ ਹਰ ਟਾਈਮ ਮੈਨੂੰ ਰਹਿੰਦਾ ਵੀ ਮੈਂ ਕੁਛ ਨਾ ਕੁਛ ਕਰਾਂ ਪਿੰਡ ਲਈ, ਕੰਮ ਕਰਾਂਗੇ ਪੜ੍ਹਾਈ ਲਈ।
ਜਿਹੜੇ ਤੁਸੀਂ ਪਿੰਡ ਦੀ ਨੁਹਾਰ
ਖੰਜੂਰਾਂ ਲਾਈਆਂ ਨੇ, ਪਾਮ ਲਾਇਆ ਅਤੇ ਇਹ ਕੁਝ ਕੀਤਾ। 40-50 ਪਾਮ ਲਾਏ ਨੇ ਅਤੇ 50 ਖੰਜੂਰਾਂ ਲਾਈਆਂ ਨੇ। ਮੁੜ 'ਤੇ ਕੰਮ ਕਰਾਂਗੇ ਵੀ ਨਸ਼ਿਆਂ ਤੋਂ ਨੌਜਵਾਨ ਬਚੇ ਰਹਿਣ ਅਤੇ ਹੋਰ ਪੜ੍ਹਾਈ ਲਈ ਵੀ ਕੰਮ ਕਰਾਂਗੇ। ਬਹੁਤ ਮੰਦਭਾਗੀ ਘਟਨਾ ਹੋਈ ਹੈ ਇਹ ਅਤੇ ਸਾਰਿਆਂ ਨੂੰ ਆਪਣਾ ਦੇਖ ਕੇ ਜਾਣਾ ਚਾਹੀਦਾ ਵਿਦੇਸ਼।
ਬਹੁਤ ਵਧੀਆ ਜਿਹੜੇ ਸਾਡੇ ਨਵੇਂ ਸਰਪੰਚ ਸਤਨਾਮ ਸਿੰਘ ਜੀ ਨੇ, ਇਹ ਬਹੁਤ ਵਧੀਆ ਕੰਮ ਕਰ ਰਹੇ ਨੇ। ਅਤੇ ਜਦੋਂ ਬੰਦਾ ਮੂਹਰੇ ਹੋ ਕੇ ਕੰਮ ਕਰਦਾ ਵਧੀਆ ਪਿੰਡ ਦੇ, ਅਤੇ ਉਹਦੇ ਨਾਲ ਫਿਰ ਬੰਦੇ ਹੋਰ ਵੀ ਜੁੜ ਜਾਂਦੇ ਨੇ। ਇਸ ਕਰਕੇ ਅਸੀਂ ਵੀ ਇਹਦੇ ਨਾਲ ਪੂਰਾ ਇਹਨੂੰ ਸਹਿਯੋਗ ਦੇ ਰਹੇ ਹਾਂ। ਮੇਰਾ ਵੀਰ ਆ ਗੁਰਨਾਮ ਸਿੰਘ, ਸਾਡਾ ਪਰਿਵਾਰ ਆ USA ਤੋਂ, ਇਸ ਕਰਕੇ ਵਧੀਆ ਨਾਲ ਸਹਿਯੋਗ ਦਿੰਦੇ ਨੇ। ਜਦੋਂ ਬੰਦਾ ਸਰਪੰਚ ਵਧੀਆ ਹੋਵੇ, ਵਧੀਆ ਕੰਮ ਕਰਦਾ ਹੋਵੇ ਮੂਹਰੇ।
ਮੈਨੂੰ ਪਿੰਡ ਵਾਸੀਆਂ ਨੇ ਸੰਮਤੀ ਨਾਲ ਚੁਣਿਆ ਸੀਗਾ ਜੀ, ਤੇ ਮੇਰੀ ਪਹਿਲਾਂ ਤੋਂ ਹੀ, ਪਹਿਲਾਂ ਸਰਪੰਚੀ ਤੋਂ ਪਹਿਲਾਂ ਵੀ ਮੈਂ ਕੰਮ ਕੀਤੇ ਨੇ, ਟੋਬੇ ਤੇ ਵੀ ਕੰਮ ਕੀਤਾ, ਤੁਸੀਂ ਨੇ ਆ ਕੇ ਕਵਰੇਜ ਵੀ ਕਰੀ ਆ ਮਾਨ ਸਾਹਿਬ। ਬਾਕੀ ਮੇਰਾ ਮਨ ਤੀ ਪਹਿਲਾਂ ਤੋਂ ਹੀ ਇਹ ਵੀ ਮੈਂ ਆਪਦੇ ਪਿੰਡ ਤੇ ਵੱਧ ਚੜ੍ਹ ਕੇ ਸੇਵਾ ਕਰਾਂ। ਮੇਰਾ ਪਰਿਵਾਰ ਆ ਜੀ, ਮੇਰਾ ਚਾਚਾ ਜੀ ਆ, ਸਾਰੇ ਮੇਰੇ ਪਰਿਵਾਰ ਨੇ ਇੱਧਰ ਖੜ੍ਹੇ ਨੇ, ਸਾਰੇ ਚਾਚਾ ਜੀ ਨੇ ਮੇਰੇ ਜੀ, ਇਹ ਅਮਰੀਕਾ ਰਹਿੰਦੇ ਨੇ। ਤੇ ਮੇਰੇ ਮਾਮਾ ਜੀ ਨੇ, ਇਹਨਾਂ ਦੇ ਫਾਦਰ ਸਾਹਿਬ ਸਰਦਾਰ ਸਰਦਾ ਸਿੰਘ ਜੀ USA, ਤੇ ਉਹਨਾਂ ਦੇ ਵੱਡੇ ਬੇਟੇ ਨੇ ਹਰਜਿੰਦਰ ਸਿੰਘ ਜੀ USA। ਇਹਨਾਂ ਦਾ ਸਾਰਿਆਂ ਦਾ ਮੈਨੂੰ ਪਹਿਲੇ ਦਿਨੋਂ ਬੜਾ ਸਾਥ ਰਿਹਾ ਜੀ। ਮੇਰੇ ਕਦੇ ਵੀ ਕੋਈ ਵੀ ਵਿਕਾਸ ਕਾਰਜ ਦਾ ਕੰਮ ਹੁੰਦਾ, ਵੈਸੇ ਦੱਸਣ ਦੀ ਲੋੜ ਨਹੀਂ, ਸਾਡੇ ਪਿੰਡ ਨੂੰ ਹਮੇਸ਼ਾ ਅੱਗੇ ਰਹੇ ਨੇ ਇਹ। ਕਦੋਂ ਆਇਆ ਨੂੰ ਇਹਨਾਂ ਦਾ ਪਹਿਲੇ ਦਿਨ ਤੋਂ ਸੁਪਨਾ ਸੀ ਵੀ ਆਪਾਂ ਪਿੰਡ ਦੇ ਵਿੱਚ ਸਾਰੇ ਦਰਖਤ ਲਾਉਣੇ ਨੇ ਵੱਧ ਤੋਂ ਵੱਧ। ਹੁਣ ਅਸੀਂ ਨੇ ਖੰਜੂਰਾਂ ਲਾਈਆਂ ਨੇ, ਲਗਭਗ 50 ਖੰਜੂਰਾਂ ਦੇ ਲਗਭਗ 50 ਪਾਮ ਪਿੰਡ ਦੇ ਵਿੱਚ ਲਾਏ ਨੇ ਅਸੀਂ ਨੇ, ਜਿਨ੍ਹਾਂ ਦੀ ਲੱਖਾਂ ਦੇ ਮੈਨੂੰ ਲੱਗਦਾ 6 ਲੱਖ ਰੁਪਈਆ ਖਰਚਾ ਆ ਗਿਆ ਇਹਨਾਂ ਦਾ ਹੁਣ ਇਹ ਲਾਉਣ ਤੇ।
ਅੱਗੇ ਵਾਸਤੇ ਵੀ ਇਹਨਾਂ ਨੇ ਕਦੇ ਮੇਰੇ ਨਾਲ ਖੜੇ ਨੇ, ਹਮੇਸ਼ਾ ਕਹਿੰਦੇ ਨੇ ਵੀ ਕਦੇ ਪਿੰਡ 'ਚ ਹੋਰ ਕੋਈ ਲੋੜ ਹੋਵੇ ਉਹਦੇ ਵਾਸਤੇ ਵੀ ਅੱਗੇ ਹੋ ਕੇ ਮੂਹਰੇ ਹੁੰਦੇ ਨੇ।
ਮੈਂ ਕਹਿੰਦਾ ਧੰਨ ਧੰਨ ਕਰਾਤੀ ਜੀ, ਕੋਈ ਘਾਟ ਹੀ ਨਹੀਂ ਛੱਡੀ। ਮੈਂ ਕਹਿੰਦਾ ਰਿਕਾਰਡ ਤੋੜਤਾ ਜੀ। ਹਾਲੇ ਤਾਂ ਟਾਈਮ ਵੀ ਕੁਝ ਵੀ ਨਹੀਂ ਹੋਇਆ, ਥੋੜੇ ਟਾਈਮ 'ਚ ਰਿਕਾਰਡ ਤੋੜਤਾ। ਹਾਲੇ ਤਾਂ ਆਉਣ ਵਾਲਾ ਸਮੇਂ 'ਚ ਦੇਖਿਓ ਵੀ ਕੀ ਕਰਨਾ ਹੈ। ਹਾਂ, ਇਹ ਤਾਂ ਪਿੰਡ ਦੇ ਰਿਕਾਰਡ ਤੋੜ ਦੇਣਗੇ ਜੀ। ਮੈਂ ਕਿਹਾ ਬਹੁਤ ਜ਼ਿਆਦਾ ਜੀ।
ਕਹਿੰਦੇ ਨੇ ਬੰਦੇ 'ਚ ਕੁਝ ਕਰ ਗੁਜ਼ਰਨ ਦੀ ਚਾਹਤ ਹੋਵੇ ਤਾਂ ਹਰ ਕਿਸੇ ਦੀ ਨੁਹਾਰ ਬਦਲ ਸਕਦਾ ਹੈ ਤੇ ਕੁਝ ਇਸੇ ਤਰ੍ਹਾਂ ਦਾ ਨਜ਼ਰ ਆ ਰਿਹਾ ਹੈ ਪਿੰਡ ਕਨਸੂਹਾ ਖੁਰਦ ਵਿੱਚ, ਜਿੱਥੇ ਨੌਜਵਾਨ ਦੀ ਹਰ ਪਾਸੇ ਚਰਚਾ ਹੋ ਰਹੀ ਹੈ। Bureau report, GKR TV.